ਫਤਿਹਗੜ੍ਹ ਸਾਹਿਬ ਦੀ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ, ਜਦੋਂ ਸੀਆਈਏ ਸਰਹੰਦ ਦੀ ਟੀਮ ਨੇ ਪੰਜਾਬ, ਹਰਿਆਣਾ ਅਤੇ ਉੱਤਰ ਪ੍ਰਦੇਸ਼ ਨਾਲ ਸੰਬੰਧਿਤ 6 ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਉਹਨਾਂ ਤੋਂ 2,56,846 ਨਸ਼ੀਲੀ ਗੋਲੀਆਂ ਅਤੇ ਕੈਪਸੂਲ ਬਰਾਮਦ ਕੀਤੇ। ਉੱਥੇ ਹੀ ਦੋਸ਼ੀਆਂ ਕੋਲੋਂ ਇੱਕ ਸਕੂਟੀ, ਮੋਟਰਸਾਈਕਲ ਤੇ ਇੱਕ ਕਾਰ ਵੀ ਬਰਾਮਦ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਫਤਿਹਗੜ੍ਹ ਸਾਹਿਬ ਡਾਕਟਰ ਰਵਜੋਤ ਗਰੇਵਾਲ ਨੇ ਦੱਸਿਆ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਥਾਣਾ ਬਡਾਲੀ ਆਲਾ ਵਿਖੇ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਕਰਕੇ ਉਸ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਉੱਤਰ ਪ੍ਰਦੇਸ਼ ਤੋਂ ਵਾਇਆ ਹਰਿਆਣਾ ਪੰਜਾਬ ਵਿੱਚ ਚੱਲ ਰਹੀ ਨਸ਼ਾ ਸਪਲਾਈ ਚੈਨ ਨੂੰ ਤੋੜਿਆ ਗਿਆ ਹੈ। ਸੀਆਈਏ ਸਰਹੰਦ ਦੀ ਟੀਮ ਨੇ ਦੋਸ਼ੀ ਪ੍ਰਵਿੰਦਰ ਸਿੰਘ ਵਾਸੀ ਚਲਨਾ ਖੁਰਦ ਜ਼ਿਲ੍ਹਾ ਐਸਏਐਸ ਨਗਰ ਨੂੰ ਕਾਬੂ ਕਰਕੇ ਉਸ ਪਾਸੋਂ ਭਾਰੀ ਮਾਤਰਾ ਵਿੱਚ ਨਸ਼ੀਲੇ ਟੀਕੇ, ਸ਼ੀਸ਼ੀਆਂ ਅਤੇ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ ਅਤੇ ਮੁਕੱਦਮਾ ਵੀ ਦਰਜ ਕਰ ਲਿਆ ਹੈ। ਤਫਤੀਸ਼ ਦੌਰਾਨ ਸਾਹਮਣੇ ਆਇਆ ਕਿ ਦੋਸ਼ੀ ਪ੍ਰਵਿੰਦਰ ਸਿੰਘ ਖੁਦ ਵੀ ਨਸ਼ਾ ਕਰਦਾ ਸੀ ਅਤੇ ਵੇਚਦਾ ਵੀ ਸੀ, ਜੋ ਜਮੁਨਾ ਨਗਰ ਦੇ ਸਾਹਿਲ ਨਾਮ ਦੇ ਵਿਅਕਤੀ ਪਾਸੋਂ ਮੈਡੀਕਲ ਨਸ਼ਾ ਲਿਆ ਕੇ ਫਤਿਹਗੜ੍ਹ ਸਾਹਿਬ ਤੇ ਮੋਹਾਲੀ ਵਿੱਚ ਸਪਲਾਈ ਕਰਦਾ ਸੀ, ਜਿਸ ਤੋਂ ਬਾਅਦ ਸਾਹਿਲ ਨਾਮ ਦੇ ਵਿਅਕਤੀ ਨੂੰ ਨਸ਼ੀਲੀਆਂ ਗੋਲੀਆਂ ਅਤੇ ਕੈਪਸੂਲਾਂ ਸਮੇਤ ਗ੍ਰਿਫਤਾਰ ਕੀਤਾ ਗਿਆ। ਸਾਹਿਲ ਦਾ ਜਮੁਨਾ ਨਗਰ ਵਿੱਚ ਜਿਮ ਸਪਲੀਮੈਂਟ ਦਾ ਸਟੋਰ ਹੈ, ਜਿਸ ਦੀ ਆੜ ਵਿੱਚ ਇਹ ਮੈਡੀਕਲ ਨਸ਼ਾ ਹਰਿਆਣਾ ਅਤੇ ਪੰਜਾਬ ਵਿੱਚ ਸਪਲਾਈ ਹੋ ਰਿਹਾ ਸੀ। ਸਾਹਿਲ ਨੇ ਮੁੱਢਲੀ ਪੁੱਛਗਿੱਛ ਦੌਰਾਨ ਦੱਸਿਆ ਕਿ ਉਹ ਇਹ ਨਸ਼ਾ ਚੌਧਰੀ ਉਰਫ ਵਿਰਾਟ ਵਾਸੀ ਸਹਾਰਨਪੁਰ ਤੋਂ ਲੈਂਦਾ ਹੈ। ਸੀਆਈਏ ਸਟਾਫ ਨੇ ਪੰਕਜ ਚੌਧਰੀ ਅਤੇ ਸ਼ੁਭਮ ਵਾਸੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਸ਼ੁਭਮ ਜੋ ਕਿ ਪੰਕਜ ਦਾ ਇਸ ਧੰਦੇ ਵਿੱਚ ਪਾਰਟਨਰ ਹੈ, ਜਿਨ੍ਹਾਂ ਨੇ ਸਹਾਰਨਪੁਰ ਵਿੱਚ ਹੀ ਗੈਰ ਕਾਨੂੰਨੀ ਗੋਦਾਮ ਲਿਆ ਹੋਇਆ ਸੀ, ਜਿਸ ਕੋਲੋਂ ਕਮਰਸ਼ੀਅਲ ਭਾਰੀ ਮਾਤਰਾ ਵਿੱਚ ਨਸ਼ੀਲੇ ਟੀਕੇ, ਸ਼ੀਸ਼ੀਆਂ ਅਤੇ ਨਸ਼ੀਲੀਆਂ ਗੋਲੀਆਂ ਅਤੇ ਕੈਪਸੂਲ ਵੀ ਬਰਾਮਦ ਕੀਤੇ ਗਏ ਨੇ। ਜਿਸ ਤੋਂ ਬਾਅਦ ਸੀਆਈਏ ਦੀ ਟੀਮ ਨੇ ਮੇਰਠ ਰੇਡ ਕੀਤੀ ਅਤੇ ਉੱਥੇ ਅਬਦੁਲ ਅਤੇ ਉਸਦੇ ਪਾਰਟਨਰਜ਼ ਸਾਹਿਦ ਅਤੇ ਵਸੀਮ ਵਾਸੀਆਨ ਮੇਰਠ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਦੱਸੇ ਮੁਤਾਬਿਕ ਅਬਦੁਲ ਦੇ ਗੈਰ ਕਾਨੂੰਨੀ ਗੋਦਾਮ ਤੇ ਰੇਡ ਕਰਕੇ ਭਾਰੀ ਕਮਰਸ਼ੀਅਲ ਮਾਤਰਾ ਵਿੱਚ ਨਸ਼ੀਲੇ ਟੀਕੇ, ਸੀਸੀਆਂ ਅਤੇ ਨਸ਼ੀਲੀਆਂ ਗੋਲੀਆਂ ਸਮੇਤ ਕੈਪਸੂਲ ਵੀ ਬਰਾਮਦ ਕੀਤੇ ਗਏ। ਹੁਣ ਤੱਕ ਦੀ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਨਸ਼ੇ ਦੀ ਸਪਲਾਈ ਇੱਕ ਪੂਰਾ ਨੈਟਵਰਕ ਹੈ, ਜੋ ਕਿ ਮੇਰਠ, ਦਿੱਲੀ, ਸਹਾਰਨਪੁਰ, ਜਮੁਨਾ ਨਗਰ ਤੋਂ ਸ਼ੁਰੂ ਹੋ ਕੇ ਪੰਜਾਬ ਤੱਕ ਫੈਲਿਆ ਹੋਇਆ ਹੈ। ਸੀਆਈਏ ਦੀ ਟੀਮ ਨੇ 6 ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਨਾਲ-ਨਾਲ ਮੈਡੀਕਲ ਨਸ਼ਾ ਸਪਲਾਈ ਕਰਨ ਲਈ ਬਣਾਏ 3 ਗੈਰ ਕਾਨੂੰਨੀ ਗੋਦਾਮਾਂ ਦਾ ਵੀ ਪਰਦਾਫਾਸ਼ ਕੀਤਾ ਹੈ ਅਤੇ 2,56,826 ਨਸ਼ੀਲੀਆਂ ਗੋਲੀਆਂ, ਕੈਪਸੂਲ ਅਤੇ ਨਸ਼ੀਲੇ ਟੀਕੇ ਅਤੇ ਸ਼ੀਸ਼ੀਆਂ ਬਰਾਮਦ ਕੀਤੀਆਂ ਨੇ। ਦੋਸ਼ੀਆਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ।
ਇੱਕ ਸੈਕਿੰਡ, ਇੱਕ ਮਿੰਟ ਜੀ।
ਹਾਂਜੀ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਡੀਆਈਜੀ ਸਾਹਿਬ ਰੋਪੜ ਰੇਂਜ ਦੀ ਦਿਸ਼ਾ ਨਿਰਦੇਸ਼ ਹੇਠ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਇੱਕ ਬਹੁਤ ਹੀ ਵਧੀਆ ਡਰੱਗ ਕਾਰਟਲ ਜਿਹੜਾ ਚੱਲ ਰਿਹਾ ਸੀਗਾ, ਇੰਟਰਸਟੇਟ ਡਰੱਗ ਕਾਰਟਲ, ਉਹਨੂੰ ਬਸਟ ਕੀਤਾ ਗਿਆ। ਇਸ ਡਰੱਗ ਕਾਰਟਲ ਬਾਰੇ ਮੈਂ ਹੁਣ ਤੁਹਾਨੂੰ ਜਾਣਕਾਰੀ ਦਊਂਗੀ। ਜੋ ਸਾਡੀ ਪੂਰੀ ਤਫਤੀਸ਼ ਹੈ, ਇਸ ਨੂੰ ਲੀਡ ਸਾਡੇ ਐਸਪੀਡੀ ਸਾਹਿਬ ਕਰ ਰਹੇ ਸੀਗੇ। ਇਸ ਦੇ ਨਾਲ ਸਾਡੇ ਡੀਐਸਪੀ ਡੀ, ਡੀਐਸਪੀ ਹੈੱਡਕੁਆਟਰ ਤੇ ਡੀਐਸਪੀ ਨਾਰਕੋਟਿਕਸ ਅਤੇ ਇੰਚਾਰਜ ਸੀਆਈਏ, ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਪਰਚਾ ਕੀਤਾ ਸੀਗਾ, ਜਿਹਦੇ ਵਿੱਚ ਇੱਕ ਪਰਵਿੰਦਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ, ਉਹ ਅਰੈਸਟ ਹੋਇਆ ਸੀ। ਇਹਦੇ ਕੋਲ 15 ਨਾਰਕੋਟਿਕ ਇੰਜੈਕਸ਼ਨ ਸੀਗੇ ਤੇ ਇਹ ਰਹਿਣ ਵਾਲਾ ਖਰੜ ਮੋਹਾਲੀ ਦਾ ਸੀਗਾ ਤੇ ਸਾਡੀ ਇੰਟੈਲੀਜੈਂਸ ਦੇ ਮੁਤਾਬਕ ਇਹ ਕਾਫੀ ਦੇਰ ਤੋਂ ਇਸ ਇਲਾਕੇ ਦੇ ਵਿੱਚ ਫਾਰਮਾਸਿਊਟੀਕਲ ਓਪੀਓਇਡ ਦਾ ਕੰਮ ਕਰ ਰਿਹਾ ਸੀਗਾ। ਜਦੋਂ ਇਸ ਨੂੰ ਅਰੈਸਟ ਕੀਤਾ ਗਿਆ, ਵਡਾਲੀ ਵਾਲਾ ਸਿੰਘ ਥਾਣੇ ਦੇ ਵਿੱਚ FIR number 8 ਦਰਜ ਕੀਤੀ ਗਈ 27/1/25 ਨੂੰ ਤੇ ਉਸ ਦੇ ਨਾਲ ਹੀ 22C 6185 NDPS act ਦਾ ਇਹਦੇ ਤੇ ਪਰਚਾ ਦਰਜ ਕੀਤਾ ਗਿਆ। ਜਿੱਦਾਂ ਕਿ ਅਸੀਂ ਹਮੇਸ਼ਾ ਗੱਲ ਕਰਦੇ ਹਾਂ, ਮੀਡੀਆ 'ਚ ਵੀ ਗੱਲ ਹੁੰਦੀ ਹੈ, ਪਬਲਿਕ 'ਚ ਵੀ ਗੱਲ ਹੁੰਦੀ ਹੈ ਕਿ ਅਸੀਂ ਜਿਹੜਾ ਬਿਗ ਫਿਸ਼ ਹੈ ਉਹਦੇ ਪਿੱਛੇ ਜਾਣਾ ਹੈ। ਤਾਂ ਜਿਹੜਾ ਬਿਗ ਫਿਸ਼ ਹੁੰਦਾ, ਉਹ ਹਮੇਸ਼ਾ ਪੁਲਿਸ ਦੀ ਤਫਤੀਸ਼ ਦੇ ਵਿੱਚ ਹੀ ਸਰਫੇਸ ਕਰਦਾ ਹੈ। ਇਸ ਦੀ ਪੁੱਛਗਿੱਛ ਦੇ ਵਿੱਚ ਅਸੀਂ ਇਹ ਪਤਾ ਕੀਤਾ ਕਿ ਜੀ ਇਹ ਕਿੱਥੋਂ ਸਮਾਨ ਲੈ ਕੇ ਆਉਂਦਾ ਹੈ। 29 ਤਰੀਕ ਨੂੰ ਸਾਡੀ ਟੀਮ ਹੈ ਜਿਹੜੀ, ਇਹਦੀ ਪੁੱਛਗਿੱਛ ਮੁਤਾਬਕ, ਜਿਹੜਾ ਡਿਸਕਲੋਜ਼ਰ ਸਟੇਟਮੈਂਟ ਮੁਤਾਬਕ ਮਾਨਯੋਗ ਕੋਰਟ ਤੋਂ ਰਿਮਾਂਡ ਲੈ ਕੇ ਸਾਡੀ ਟੀਮ ਯਮੁਨਾ ਨਗਰ ਪਹੁੰਚੀ। ਯਮੁਨਾ ਨਗਰ ਦੇ ਵਿੱਚ ਸਾਡੀ ਡਿਸਕਲੋਜ਼ਰ ਜਿਹੜੀ ਸਾਡੇ ਕੋਲ ਸੀ, ਉਸ ਦੇ ਮੁਤਾਬਕ ਪਹਿਲਵਾਨ ਸਪਲੀਮੈਂਟ ਸਟੋਰ ਸੀ ਇੱਕ, ਜਿੱਥੋਂ ਇੱਥੇ ਡਰੱਗਸ ਦਾ ਜਿਹੜਾ ਕਾਰੋਬਾਰ ਕੀਤਾ ਜਾ ਰਿਹਾ ਸੀ। ਇਹ ਪਹਿਲਵਾਨ ਸਪਲੀਮੈਂਟ ਸਟੋਰ ਦਾ ਮਾਲਕ ਸਾਹਿਲ ਨਾਮ ਦਾ ਇੱਕ ਮੁੰਡਾ ਸੀ। ਸਾਹਿਲ ਦੇ ਕੋਲ ਕਿਸੇ ਤਰੀਕੇ ਦੇ ਕੈਮਿਸਟ ਦਾ ਕੋਈ ਲਾਇਸੈਂਸ ਨਹੀਂ ਸੀ, ਪਰ ਇੱਕ ਪ੍ਰੋਟੀਨ ਦਾ ਸਟੋਰ ਬਣਾ ਕੇ ਉਹਦੇ ਵਿੱਚੋਂ ਇਹ ਜਿਹੜਾ ਹੈਗਾ ਡਰੱਗਸ ਦਾ ਕੰਮ ਕਰ ਰਹੇ ਸੀ। ਉਸ ਤੋਂ ਬਾਅਦ ਕਿਉਂਕਿ ਇਹਦਾ ਅਸੀਂ ਇੱਕ ਕਾਫੀ ਵੱਡੀ ਮਾਤਰਾ, ਕਮਰਸ਼ੀਅਲ ਮਾਤਰਾ ਦੇ ਵਿੱਚ ਅਸੀਂ ਇੱਥੋਂ NDPS act ਤਹਿਤ ਜਿਹੜਾ ਇਲਿਸਿਟ ਡਰੱਗਸ ਨੇ, ਇੰਜੈਕਸ਼ਨਸ, ਟੈਬਲੇਟਸ, ਵਾਇਲਸ ਇੱਥੋਂ ਰਿਕਵਰ ਕੀਤੇ। ਤੇ ਮੈਂ ਦੱਸਣਾ ਚਾਹੂੰਗੀ ਕਿ ਇਸ ਸਟੇਜ ਤੇ ਅਸੀਂ ਇਹ ਜਿਹੜਾ ਸਟੈਪ 2 ਹੈ, ਇਸ ਸਟੈਪ ਤੇ ਅਸੀਂ ਪੂਰੀ ਉਹਦੀ ਸ਼ਾਪ ਜਿਹੜੀ ਸੀਗੀ, ਦੁਕਾਨ ਸੀ, ਉਹ ਬਸਟ ਕੀਤੀ। ਇਸ ਨੂੰ ਅਰੈਸਟ ਕੀਤਾ ਗਿਆ। ਸਾਹਿਲ ਦੀ ਰਿਮਾਂਡ ਦੇ ਵਿੱਚ ਤੇ ਉਹਦੀ ਪੁੱਛਗਿੱਛ ਦੇ ਵਿੱਚ ਅਸੀਂ ਵੇਅਰ ਹਾਊਸ ਤੱਕ ਪਹੁੰਚੇ। ਵੇਅਰ ਹਾਊਸ 'ਚ 30 ਤਰੀਕ ਨੂੰ ਸਾਡੀ ਟੀਮ ਪਹੁੰਚੀ ਤੇ ਇਹਦੇ ਵਿੱਚ ਵੀ ਜਿਹੜਾ ਡਿਊ ਪ੍ਰੋਸੀਜਰ ਹੁੰਦਾ ਹੈ, ਜਿਹੜੇ ਇੱਕ ਗਜ਼ਟਿਡ ਅਫਸਰ ਦੀ ਹਾਜ਼ਰੀ ਦੇ ਵਿੱਚ ਉੱਥੋਂ ਰਿਕਵਰ ਕੀਤੀ ਗਈ। ਇੱਥੇ ਮੈਂ ਦੱਸਣਾ ਚਾਹੂੰਗੀ ਕਿ ਸਾਡੇ ਟੀਮ ਵੱਲੋਂ ਇੱਕ ਵੇਅਰ ਹਾਊਸ ਜੋ ਕਿ ਸਹਾਰਨਪੁਰ ਵਿੱਚ ਸੀਗਾ, ਉੱਥੋਂ ਰਿਕਵਰੀ ਕੀਤੀ ਗਈ। ਇਹਦੇ ਵਿੱਚ ਡਰੱਗ ਇੰਜੈਕਸ਼ਨ ਵਾਇਲ ਤੇ ਟੈਬਲੇਟਸ ਜਿਹੜੇ ਸੀ ਉਹ ਸੀਜ਼ ਕੀਤੇ ਗਏ। ਨੈਕਸਟ, ਕਿਉਂਕਿ ਵੇਅਰ ਹਾਊਸ ਤੋਂ ਨੈਕਸਟ ਵਾਲੀ ਸਟੇਜ ਜਿਹੜੀ ਹੁੰਦੀ ਹੈ, ਵੇਅਰ ਹਾਊਸ ਵੀ ਇੱਕ ਬਹੁਤ ਵੱਡੀ ਰਿਕਵਰੀ ਹੁੰਦੀ ਹੈ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਮੈਨੂਫੈਕਚਰਿੰਗ ਯੂਨਿਟ ਸੀਗੀ, ਉੱਥੇ ਤੱਕ ਸਾਡੀ ਟੀਮ ਪਹੁੰਚੀ ਤੇ ਉਹ ਸਾਨੂੰ ਮਿਲੀ ਮੇਰਠ ਯੂਪੀ ਦੇ ਵਿੱਚ। ਉੱਥੇ ਅਬਦੁਲ ਦੇ ਜਿਹੜੇ ਦੋ ਪਾਰਟਨਰ ਸੀ, ਅਬਦੁਲ ਦਾ ਡਿਸਕਲੋਜ਼ਰ ਸਾਡੇ ਕੋਲ ਜਿਹੜੀ ਸਹਾਰਨਪੁਰ ਚ ਸਾਡੀ ਟੀਮ ਸੀਗੀ, ਜਿਨ੍ਹਾਂ ਨੇ ਪੰਕਜ ਨੂੰ ਅਰੈਸਟ ਕੀਤਾ ਸੀ, ਉਹਦੀ ਡਿਸਕਲੋਜ਼ਰ ਦੇ ਵਿੱਚ ਅਬਦੁਲ ਆਇਆ ਸੀ। ਉੱਥੇ ਸਾਡੀ ਟੀਮਸ ਵੱਲੋਂ ਅਬਦੁਲ ਦੇ ਉਹਦੇ ਦੋ ਪਾਰਟਨਰ ਸ਼ਾਹਿਦ ਅਤੇ ਵਸੀਮ ਨੂੰ ਅਰੈਸਟ ਕੀਤਾ ਗਿਆ। ਉੱਥੇ ਇੱਕ ਇਲਿਸਿਟ ਮੈਨੂਫੈਕਚਰਿੰਗ ਯੂਨਿਟ ਚੱਲ ਰਹੀ ਸੀ ਤੇ ਤੁਸੀਂ ਦੇਖ ਸਕਦੇ ਹੋ ਇਸ ਪੂਰੇ ਆਪਰੇਸ਼ਨ ਦੇ ਵਿੱਚ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ 2,56,846 ਡਰੱਗ ਟੈਬਲੇਟਸ ਤੇ ਕੈਪਸੂਲਸ, ਇੱਕ ਬਹੁਤ ਹੀ ਵੱਡੀ recovery, one of the biggest recoveries of injections, 21,360 drug injections ਉੱਥੋਂ ਰਿਕਵਰ ਕੀਤੇ ਗਏ ਤੇ ਜਿਹੜਾ ਵਾਇਲ ਹੁੰਦੇ ਨੇ ਫਾਰਮਾਸਿਊਟੀਕਲ ਓਪੀਓਇਡਸ ਦੇ, ਉਹ 738 ਵਾਇਲ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਰਿਕਵਰ ਕੀਤੇ ਗਏ ਨੇ।